ਜਿਵੇਂ ਮੈਂ ਪਹਿਲਾਂ ਵੀ ਕਿਹਾ ਜੀ, ਸਾਡਾ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੁਆਇੰਟ ਕਾਰਵਾਈ ਅੱਜ ਕੀਤੀ ਗਈ ਹੈ। ਇਹਦੇ ਵਿੱਚ ਇੱਕ ਐਨਕਰੋਚਮੈਂਟ ਹਟਾਉਣ ਦੀ ਕਾਰਵਾਈ ਕੀਤੀ ਗਈ ਹੈ। ਇਹ ਇੰਦਰਜੀਤ ਕੌਰ ਤੇ ਹਰਪ੍ਰੀਤ ਲੌਂਗਾ, ਇਹ ਦੋ ਹਸਬੈਂਡ ਵਾਈਫ ਹੈ, ਦੋਨੋਂ ਹੀ ਜੇਲ੍ਹ ਦੇ ਅੰਦਰ ਹੈ, ਐਨਡੀਪੀਐਸ ਅੰਦਰ ਹੈ। ਸੋ ਉਹਨਾਂ ਦੇ ਖਿਲਾਫ ਇਹ ਐਨਕਰੋਚਮੈਂਟ ਹਟਾਉਣ ਦੀ ਕਾਰਵਾਈ ਅੱਜ ਕੀਤੀ ਗਈ ਹੈ।
ਸਰ, ਇਹ ਕਾਰਵਾਈ ਨਗਰ ਕੌਂਸਲ ਵੱਲੋਂ ਆ ਜਾਂ ਆਪਣੀ ਪੁਲਿਸ ਵੱਲੋਂ ਆ?
ਨਹੀਂ, ਕਾਰਵਾਈ ਨਗਰ ਕੌਂਸਲ ਵੱਲੋਂ ਹੈਗੀ ਹੈ ਜੀ, ਉਹਨਾਂ ਦਾ ਹੀ ਜਗ੍ਹਾ ਤੇ ਕਬਜ਼ਾ ਹੈਗਾ, ਪੁਲਿਸ ਵੱਲੋਂ ਪ੍ਰੋਟੈਕਸ਼ਨ ਦਿੱਤੀ ਗਈ ਹੈ ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਰਹੇ। Thank you.
ਇਹਨਾਂ ਦੇ ਪਰਚੇ ਵੀ ਦਰਜ ਨੇ?
ਇਹਨਾਂ ਦੇ ਪਰਚੇ ਦਰਜ ਹੈਗੇ ਆ ਜੀ, 15, ਕਰੀਬ 15 ਦੇ ਪਰਚੇ ਦਰਜ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੈਂ ਐਡਵੋਕੇਟ ਰਾਜਵਿੰਦਰ ਰਾਜਾ ਜੀ। ਅੱਜ ਅਸੀਂ ਹਾਂਜੀ, ਅਸੀਂ ਇਹ ਕੋਰਟ ਦੇ ਆ ਜੀ, ਸਾਡਾ ਇਹ ਜਿਹੜੀ ਇਹ ਡਿਮੋਲਿਸ਼ ਕਰ ਰਹੇ ਆ ਜਿਹੜੀ ਪ੍ਰਾਪਰਟੀ ਨੂੰ, ਇਹਦੇ ਰਿਗਾਰਡਿੰਗ ਇੱਕ ਸਿਵਲ ਕੋਰਟ ਜਗਰਾਉਂ ਦੇ ਵਿੱਚ 4 ਨੰਬਰ ਕੋਰਟ ਦੇ ਵਿੱਚ ਇੱਕ ਕੇਸ ਚੱਲਦਾ, ਜਿਹੜਾ ਕਿ ਮਿਊਨਿਸਪਲ ਕੌਂਸਲ ਜਗਰਾਉਂ ਨੂੰ ਇਹ ਪਾਰਟੀ ਬਣਾਇਆ ਹੋਇਆ, ਜਿਹਦੇ ਵਿੱਚ ਸਮਨਿੰਗ ਹੋਈ ਵੀ ਆ ਤੇ ਇਹ ਕੇਸ ਜਿਹੜਾ 4/7 ਦੇ ਵਿੱਚ ਪੈਂਡਿੰਗ ਆ ਜੀ, 4 ਜੁਲਾਈ ਦੇ ਵਿੱਚ, ਜਿਹਦੇ ਵਿੱਚ ਈਓ ਸਾਹਿਬ ਨੇ ਸੰਮਨ ਰਿਸੀਵ ਕੀਤੇ ਹੋਏ ਆ।
ਸਰ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ?
ਸਾਡਾ ਤਾਂ ਸਿਰਫ ਇੱਥੇ ਆਉਣ ਦਾ ਮਕਸਦ ਸਿਰਫ ਇਹ ਜਾਣਕਾਰੀ ਦੇਣਾ ਸੀਗਾ, ਜੋ ਵੀ ਇਹ ਹੈਗਾ ਵਾ ਵੀ 4/7 ਦੀ ਵੇਟ ਕੀਤੀ ਜਾਂਦੀ ਤੇ ਕੋਰਟ ਤੋਂ ਕੋਈ ਪ੍ਰੋਪਰ ਆਰਡਰ ਲਿਆ ਜਾਂਦਾ ਇਹਨੂੰ ਡਿਮੋਲਿਸ਼ ਲਈ ਤੇ ਇਹਨੂੰ ਡਿਮੋਲਿਸ਼ ਕੀਤਾ ਜਾਂਦਾ। ਅਸੀਂ ਕਿਸੇ ਨਸ਼ਾ ਤਸਕਰ ਦੇ ਨਾਲ ਨਹੀਂ ਹੈਗੇ, ਜੋ ਵੀ ਸਰਕਾਰ ਕਰਦੀ ਹੈ ਸਹੀ ਕਰਦੀ ਹੈ, ਪਰ ਸਾਡਾ ਸਿਰਫ ਇੱਥੇ ਆਉਣ ਦਾ ਕਾਰਨ ਇੱਕ ਇੰਟੀਮੇਸ਼ਨ ਕਰਨਾ ਸੀਗਾ ਈਓ ਸਾਹਿਬ ਨੂੰ ਤੇ ਪੰਜਾਬ ਪੁਲਿਸ ਨੂੰ ਵੀ ਇਹ ਕੇਸ ਪੈਂਡਿੰਗ ਹੈ 4/7 ਦੇ ਵਿੱਚ, ਤਾਂ 4/7 ਦਾ ਇੰਤਜ਼ਾਰ ਜ਼ਰੂਰ ਕੀਤਾ ਜਾਂਦਾ।
ਜੇ ਮਿਊਨਿਸਪਲ ਕੌਂਸਲ ਨੇ ਸੰਮਨ ਰਿਸੀਵ ਕੀਤੇ ਸੀ ਇਸ ਕੇਸ ਦੇ ਰਿਗਾਰਡਿੰਗ, ਉਹ ਪਹਿਲਾਂ ਕੋਰਟ ਦੇ ਵਿੱਚ ਜਾ ਕੇ ਆਪਦਾ ਪੱਖ ਰੱਖਦੇ, ਪੇਸ਼ ਹੁੰਦੇ ਆਪਦੇ ਵਕੀਲ ਦੇ ਰਾਹੀਂ, ਜਿਹੜੇ ਉਹਨਾਂ ਦੇ ਹੁੰਦੇ ਨੇ, ਉੱਥੇ ਜਾ ਕੇ ਉਹਦਾ ਪੱਖ ਰੱਖਦੇ, ਜਵਾਬ ਦਿੰਦੇ, ਫਿਰ ਇਹਨੂੰ ਡਿਮੋਲਿਸ਼ ਕਰ ਦਿੰਦੇ ਪ੍ਰਾਪਰਟੀ ਨੂੰ।
ਤੇ ਸਰਕਾਰ ਦਾ ਜੋ ਵੀ ਸੀਗਾ ਉੱਥੇ ਕਰਦੇ।
ਜੱਜ ਸਾਹਿਬ ਨੂੰ ਵੀ ਪਤਾ ਹੁੰਦਾ, ਇਹ ਅਵੇਅਰ ਕਰਦੇ ਨਾ, ਸਾਨੂੰ ਵੀ ਪਤਾ ਲੱਗਦਾ ਵੀ ਜਿਹੜੀ ਪ੍ਰਾਪਰਟੀ ਇਹਨਾਂ ਨੇ ਡਿਮੋਲਿਸ਼ ਕਰਨੀ ਹੈ। ਸੋ ਜਿਹੜਾ ਇਹਨਾਂ ਦਾ ਪੱਖ ਪਹਿਲਾਂ ਬਣਦਾ ਸੀ, ਕੋਰਟ ਦੇ ਵਿੱਚ ਪੇਸ਼ ਹੋਣਾ ਬਣਦਾ ਸੀ, ਆਪਦਾ ਜਵਾਬ ਦੇਣਾ ਬਣਦਾ ਸੀ, ਨਾ ਕਿ ਇਸ ਪ੍ਰਾਪਰਟੀ ਨੂੰ ਸੰਮਨ ਰਿਸੀਵ ਕਰਕੇ ਕੋਰਟ ਦੇ ਹੁਕਮਾਂ ਦੀ ਜਿਹੜੀ ਇਹਨਾਂ ਨੇ ਉਲੰਘਣਾ ਕੀਤੀ ਆ, ਕੋਰਟ ਨੂੰ ਬਿਨਾਂ ਦੱਸੇ ਸੰਮਨ ਉਹਨਾਂ ਦੇ ਰਿਸੀਵ ਕਰਕੇ ਜਿਹੜਾ ਇਹਨਾਂ ਨੇ ਪ੍ਰਾਪਰਟੀ ਡਿਮੋਲਿਸ਼ ਕਰਤੀ।
ਉਲੰਘਣਾ
ਸਾਡਾ ਤਾਂ ਸਾਰਾ ਰਾਈਟ ਹੀ ਖਤਮ ਹੋ ਗਿਆ।
ਇਹ ਤੁਸੀਂ ਕਹਿੰਦੇ ਇਲੀਗਲ ਹੈ ਜੀ ਇਹ?
ਨਹੀਂ, ਅਸੀਂ ਇਲੀਗਲ ਨਹੀਂ, ਜੇ ਕੋਈ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਅਸੀਂ ਉਹਦੇ ਨਾਲ ਆ, ਪਰ ਅਸੀਂ ਤਾਂ ਸਿਰਫ ਇੱਕ ਅਦਾਲਤ ਦੀ ਗੱਲ ਕਰਦੇ ਆ ਵੀ ਅਸੀਂ ਜਿਹੜਾ ਉਹ ਕੇਸ ਲਾਇਆ ਵੀ ਉਹ receive ਨਾ ਕਰਦੇ, receive ਨਾ
ਜੋ ਕੋਰਟ ਵੱਲੋਂ ਇਹਨਾਂ ਨੂੰ ਸੰਮਨ ਜਿਹੜੇ ਜਾਰੀ ਕੀਤੇ ਗਏ ਸੀ, ਇਹਨਾਂ ਨੇ ਕਰਕੇ ਇਹਨਾਂ ਨੇ ਰਿਸੀਵ ਕੀਤੇ। ਇਹ ਇਨਕਾਰੀ ਪਾ ਦੇ ਸੰਮਨ ਤੇ ਵੀ ਅਸੀਂ ਸੰਮਨ ਨਹੀਂ ਲੈਣੇ ਜੇ ਅਸੀਂ ਪ੍ਰਾਪਰਟੀ ਡਿਮੋਲਿਸ਼ ਕਰਨੀ ਹੈ।
ਸਰ, ਜਦੋਂ ਇਹਨਾਂ ਦੀ ਤਰੀਕ ਆਊਗੀ, ਉਹ ਤੁਸੀਂ ਪੇਸ਼ ਹੋ ਕੇ ਕਹੋਗੇ?
ਪ੍ਰੋਪਰ ਪੇਸ਼ ਹੋਵਾਂਗੇ।
ਹਾਂਜੀ, 4/7 ਨੂੰ ਅਸੀਂ ਉਹ ਦੱਸਾਂਗੇ, ਜੱਜ ਸਾਹਿਬ ਦੇ ਨੋਟਿਸ ਚ ਲਿਆਵਾਂਗੇ।
ਸਾਡਾ ਜਿਹੜਾ ਦਾਵਾ ਲਾਇਆ, ਅਸੀਂ ਕੇਸ ਲਾਇਆ ਮਿਊਨਿਸਪਲ ਕੌਂਸਲ ਤੇ, ਜਿਹੜਾ ਸਾਡਾ ਰਾਈਟ ਆ ਉਹ ਤਾਂ ਇਨਫਰਕਚੁਅਸ ਹੀ ਹੋ ਗਿਆ।
ਇਹ ਤੇ ਫਿਰ ਹਰਜਾਨੇ ਦਾ ਕੇਸ ਵੀ ਕਰੋਗੇ ਜੀ?
ਫਿਰ ਕੋਰਟ ਦੇ ਬਿਲਕੁਲ, ਹਰਜਾਨੇ ਦਾ ਡੈਮੇਜਸ, ਸੂਟ ਫਾਰ ਡੈਮੇਜਸ ਬਣਦਾ ਜੀ। ਸਾਡਾ ਤਾਂ ਇਹੀ ਰਾਈਟ ਸੀ ਬਸ।
ਕੋਰਟ ਦੀ ਉਲੰਘਣਾ ਕੀਤੀ ਫਿਰ?
ਬਿਲਕੁਲ ਜੀ, ਕੋਰਟ ਦੇ ਸੰਮਨਾਂ ਦੀ ਉਲੰਘਣਾ ਕੀਤੀ ਇਹਨਾਂ ਨੇ।
ਨਹੀਂ, ਅੱਜ ਸਾਡੀ ਕੋਈ ਗੱਲ ਨਹੀਂ ਇੱਥੇ ਸੁਣੀ ਜੀ, ਅਸੀਂ ਸਿਰਫ ਆਏ ਸੀਗੇ, ਅਸੀਂ ਸਿਰਫ ਈਓ ਸਾਹਿਬ ਨੂੰ ਤੇ ਪੁਲਿਸ ਨੂੰ ਇਹ ਦੱਸਣ ਆਏ ਸੀ ਵੀ 4/7 ਨੂੰ ਇਹ ਪੈਂਡਿੰਗ ਆ, ਤਾਂ 4/7 ਦੀ ਵੇਟ ਕੀਤੀ ਜਾਂਦੀ।
ਜੀਸੀਬੀ ਮਸ਼ੀਨ ਦੇ ਪਰਲੇ ਪਾਸੇ ਵੜ ਗਏ ਜੀ। ਜੇ ਇਹਨਾਂ ਨੇ ਸੰਮਨ ਰਿਸੀਵ ਕੀਤੇ ਤਾਂ ਪਹਿਲਾਂ ਕੋਰਟ ਦੇ ਵਿੱਚ ਆਪਦਾ ਪੱਖ ਰੱਖਦੇ।
ਸਾਡੀ ਕਿਸੇ ਨੇ ਕੋਈ ਗੱਲ ਨਹੀਂ
ਸਾਡਾ ਜਸਟ ਇੰਨਾ ਹੀ ਕਲੈਰੀਫਿਕੇਸ਼ਨ ਸੀ ਇੱਥੇ ਆਉਣ।
ਵੀਰੇ, ਮੂਹਰੇ ਨਾ ਵੀਰੇ।
ਅੱਜ ਦੀ ਕਾਰਵਾਈ ਜਿਹੜੀ ਹੈ, ਇਹ ਇਲੀਗਲ ਐਨਕਰੋਚਮੈਂਟ ਔਰ ਇਲੀਗਲ ਕੰਸਟਰਕਸ਼ਨ ਸੀਗੀ ਜਿਹੜੀ ਤੇ ਉਹਦੇ ਬਾਰੇ ਚ ਜਿਹੜੀ ਨਗਰ ਕੌਂਸਲ ਦੀ ਜਗ੍ਹਾ ਇਸ ਨੂੰ ਖਾਲੀ ਕਰਾਉਣ ਵਾਸਤੇ ਪੂਰਾ ਨਿਯਮ ਨਾਲ ਪੂਰੀ ਪ੍ਰਕਿਰਿਆ ਕਰਨ ਉਪਰੰਤ ਜਿਹੜਾ ਪੁਲਿਸ ਦੀ ਸਹਾਇਤਾ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿਵੇਂ ਲੱਗੂਗਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਲੋ।
ਸਰ, ਅੱਜ ਦੇ ਇਵੈਂਟ ਦੇ ਬਾਰੇ?
ਇਹਦੇ ਚ ਜਿਵੇਂ ਸਾਹਿਬ ਨੇ ਦੱਸਿਆ ਹੈਗਾ, ਦੋਨੋਂ ਹਸਬੈਂਡ ਵਾਈਫ ਜਿਹੜੇ ਨੇ ਉਹ ਅਲੱਗ-ਅਲੱਗ ਕੇਸਾਂ 'ਚ ਇਨਵੋਲਵਡ ਹੈਗੇ ਨੇ ਨਸ਼ੇ ਤਸਕਰੀ ਦੇ ਮਾਮਲਿਆਂ ਦੇ ਵਿੱਚ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੀ ਡਾਇਰੈਕਸ਼ਨ ਤੇ ਚੱਲ ਰਿਹਾ। ਸੋ ਉਸੇ ਲੜੀ ਦੇ ਵਿੱਚ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੱਕ ਡੈਮੋਲੀਸ਼ਨ ਦੀ ਕਾਰਵਾਈ ਅਲੋਂਗ ਵਿਦ ਜਿਹੜੇ ਸਾਡੇ ਈਓ ਮਿਊਨਿਸਪਲ ਕਾਉਂਸਲ Jagraon ਹੈ, ਉਹਨਾਂ ਦੇ ਨਾਲ ਮਿਲ ਕੇ ਕੀਤੀ ਜਾ ਰਹੀ ਹੈ।
ਹੁਣ ਉਹ ਜੇਲ੍ਹ 'ਚ ਹੈਗੇ ਨੇ, ਬਟ ਇਹ ਹੈ ਕਿ ਅਸੀਂ ਜਿਹੜਾ ਸਰਕਾਰੀ ਤੌਰ ਤੇ ਆਪਣੀ ਜਗ੍ਹਾ ਦਾ ਜਿਹੜਾ ਕਬਜ਼ਾ ਲੈਣ ਵਾਸਤੇ ਪੁਲਿਸ ਹੈਲਪ ਲਈ ਹੈਗੀ ਹੈ ਤੇ ਮੈਂ ਧੰਨਵਾਦੀ ਹਾਂ ਮਾਨਯੋਗ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦੇ ਕੇ ਪੁਲਿਸ ਹੈਲਪ ਕੀਤੀ ਹੈ।
ਜੋ ਇਹ ਘਰ ਹਰਪ੍ਰੀਤ ਲੌਂਗਾ ਤੇ ਇੰਦਰਜੀਤ ਕੌਰ ਦੋਨੋਂ ਹਸਬੈਂਡ ਵਾਈਫ ਹੈ, ਇਹਨਾਂ ਦੇ ਕਰੀਬ 15 ਪਰਚੇ ਹਨ ਐਨਡੀਪੀਐਸ ਦੇ ਤੇ ਹੋਰ ਸੰਗੀਨ ਧਾਰਾਵਾਂ ਦੇ ਦਰਜ ਹੈ।
ਇਹ ਕਾਰਵਾਈ ਚੱਲ ਰਹੀ ਹੈ।
ਪੀਓ ਸਾਹਿਬ, ਉਹਨਾਂ ਦੇ ਵਕੀਲ ਖੜੇ ਆ, ਉਹ ਕਹਿੰਦੇ ਕੋਰਟ ਕੇਸ ਆ ਜਿਹੜਾ ਉਹ ਅੰਡਰ
ਸੋ ਉਹਨਾਂ ਵੱਲੋਂ ਕਬਜ਼ਾ ਕੀਤਾ ਹੋਇਆ ਸੀ ਤੇ ਕਬਜ਼ਾ ਦਿਵਾਉਣ ਦੀ ਕਾਰਵਾਈ, ਸਾਨੂੰ
ਉਹ ਬਾਅਦ
ਪ੍ਰੋਸੈਸ ਹੈ।
ਲੈਟਰ ਆਇਆ ਸੀ ਕਿ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਜਾਵੇ, ਸੋ ਉਸੇ ਲਈ।
'ਚ।